ਤੋਂ ਜ਼ਿਆਦਾ ਸਟੂਡੈਂਟਸ ਪੜ੍ਹਦੇ ਨੇ, 5000 ਤੋਂ ਜ਼ਿਆਦਾ ਸ਼ਿਕਸ਼ਕ ਨੇ, 2000 ਤੋਂ ਜ਼ਿਆਦਾ ਜਿਹੜੇ ਉਹ ਬਾਕੀ ਕਰਮਚਾਰੀ ਨੇ ਔਰ 1 ਲੱਖ ਜਿਹੜੇ ਹੈ ਫੈਮਲੀਜ਼, ਟੋਟਲ ਪੇਰੈਂਟਸ ਵਗੈਰਾ ਸਾਰੇ ਲੋਕ ਇਹਨਾਂ ਨਾਲ ਜੁੜੇ ਹੋਏ ਨੇ। ਅੱਜ ਉਹਨਾਂ ਵੱਲੋਂ ਟੀਚਰਸ ਡੇ ਦੀ ਇੱਕ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਔਰ ਮੈਂ ਤੁਹਾਨੂੰ, ਤੁਸੀਂ ਆਪ ਵੀ ਦੇਖਿਆ ਹੋਵੇਗਾ, ਤੁਸੀਂ ਆਪਣੇ ਕੈਮਰੇ ਨਾਲ ਲੋਕਾਂ ਨੂੰ ਵੀ ਦਿਖਾਓ, ਮੈਂ ਤਾਂ ਇਸ ਤੋਂ ਵਧੀਆ ਟੀਚਰਸ ਡੇ ਦਾ ਪ੍ਰੋਗਰਾਮ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ। ਔਰ ਬੜੇ ਲੰਬੇ ਸਮੇਂ ਤੋਂ ਇਹ ਲੋਕ ਜਿਹੜੇ ਹੈ ਚੰਡੀਗੜ੍ਹ ਦੇ, ਖਾਸ ਕਰਕੇ ਚੰਡੀਗੜ੍ਹ ਦੇ ਪਿੰਡਾਂ ਦੀ ਇਹ ਸੇਵਾ ਕਰ ਰਹੇ ਨੇ। ਲੇਕਿਨ ਇੱਕ ਬੜਾ ਦੁਰਭਾਗਿਆ ਦੀ ਗੱਲ ਸੀਗੀ ਕਿ ਇਹਨਾਂ ਨੂੰ ਜਿਹੜੀ ਹੈ ਰਿਕੋਗਨਾਈਜੇਸ਼ਨ ਜਿਹੜੀ ਹੈ ਉਹ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਸੀ। ਮੈਂ ਇਹਨਾਂ ਦੇ ਕਈ ਸਕੂਲਸ ਨੂੰ ਵਿਜ਼ਿਟ ਕੀਤਾ। ਉਹ ਸਕੂਲਾਂ ਦੇ ਵਿੱਚ ਅਸੀਂ ਜਦੋਂ ਜਾਂਦੇ ਹਾਂ ਤਾਂ ਇਹਨਾਂ ਸਕੂਲਾਂ ਦੇ ਜਿਹੜੇ ਸਟੈਂਡਰਡਸ ਨੇ, ਅੱਜ ਉਹ ਪ੍ਰੋਗਰਾਮ ਹੀ ਆਪਣੇ ਆਪ ਦੇ ਦਰਸਾਉਂਦਾ ਕਿਸ ਪ੍ਰਕਾਰ ਦੀ ਬੱਚਿਆਂ ਦੀ ਪਰਫਾਰਮੈਂਸ ਹੈ ਕਿ ਇਹ ਸਕੂਲ ਦੇ ਵਿੱਚ ਬਹੁਤ ਅੱਛੇ ਇੱਕ ਐਜੂਕੇਸ਼ਨ ਲੈਵਲ ਦੇ ਨਾਲ ਸਿੱਖਿਆ ਦਿੱਤੀ ਜਾ ਰਹੀ ਹੈ, ਬੜਾ ਅੱਛਾ ਇਨਫਰਾਸਟ੍ਰਕਚਰ ਇਹਨਾਂ ਕੋਲ ਹੈ। ਕੁਝ ਦੇਰ ਪਹਿਲਾਂ ਇਹਨਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਵੱਲੋਂ ਨੋਟਿਸਸ ਦਿੱਤੇ ਗਏ ਕਿ ਅਸੀਂ ਨਵੇਂ ਬਾਇਲਾਜ਼ ਦੀ ਅਮੈਂਡਮੈਂਟ ਕੀਤੀ ਹੈ, ਉਹਦੇ ਮੁਤਾਬਿਕ 10 ਬਾਏ 10 ਤੋਂ ਕਮਰੇ ਤੋਂ ਜ਼ਿਆਦਾ ਜਿਹੜਾ ਹੈ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ ਔਰ ਸਕੂਲ ਜਿਹੜੇ ਨੇ ਇੱਕ ਕਮਰਸ਼ੀਅਲ ਐਕਟੀਵਿਟੀ ਹੈ। ਅਸੀਂ ਤੁਰੰਤ ਜਿਹੜਾ ਹੈਗਾ ਇਸ ਸੰਬੰਧ ਦੇ ਵਿੱਚ ਸਾਡੇ ਕਾਉਂਸਲਰ ਨੇ ਸਤਿੰਦਰ ਸਿੰਘ ਜੀ, ਨੋਮੀਨੇਟਡ ਕਾਉਂਸਲਰ, ਉਹਨਾਂ ਨੇ ਇੱਕ ਏਜੰਡਾ ਲਿਆਂਦਾ, ਹਾਊਸ ਨੇ ਪ੍ਰਸਤਾਵ ਪਾਸ ਕੀਤਾ। ਫਿਰ ਮੈਂ ਸਾਰੇ ਐਸੋਸੀਏਸ਼ਨ ਦੇ ਲੋਕਾਂ ਨੂੰ ਲੈ ਕੇ ਗਵਰਨਰ ਸਾਹਿਬ ਨਾਲ ਮਿਲਿਆ ਸੀਗਾ ਔਰ ਅਸੀਂ ਉਹਨਾਂ ਅੱਗੇ ਇੱਕ ਚੀਜ਼ ਰੱਖੀ ਸੀ ਕਿ ਅੱਜ ਇਹ ਲਗਭਗ 30,000 ਬੱਚੇ, ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ ਚੰਡੀਗੜ੍ਹ ਦਾ, ਉਹ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਅਕਮੋਡੇਟ ਨਹੀਂ ਕਰ ਸਕਦਾ। ਇਸ ਕਰਕੇ ਇੱਕ ਬਹੁਤ ਵੱਡੀ ਸੇਵਾ ਜਿਹੜੀ ਹੈ ਇਹ ਲੋਕ 94 ਸਕੂਲ ਜਿਹੜੇ ਪਿੰਡਾਂ ਦੇ ਲੋਕਾਂ ਨੂੰ, ਪਿੰਡਾਂ ਦੇ ਬੱਚਿਆਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਔਰ ਉਹਨਾਂ ਨੂੰ ਬੜੀ ਚੀਪਰ ਔਰ ਬਹੁਤ ਹਾਈ ਕੁਆਲਿਟੀ ਦੀ ਐਜੂਕੇਸ਼ਨ ਦੇ ਰਹੇ ਨੇ, ਇਹਨਾਂ ਨੂੰ ਰਿਕੋਗਨਾਈਜ਼ ਕੀਤਾ ਜਾਵੇ।
ਔਰ ਇਹਨਾਂ ਨੂੰ ਜਿਹੜਾ ਹੈ, ਇਹਨਾਂ ਨੂੰ ਜਿਹੜੇ ਨੋਟਿਸਸ ਆਏ ਆ, ਉਹ ਵਿਡਰਾਅ ਕੀਤਾ ਜਾਵੇ। ਔਰ ਮੈਂ ਆਭਾਰੀ ਹਾਂ ਗਵਰਨਰ ਸਾਹਿਬ ਦਾ ਕਿ ਉਹਨਾਂ ਨੇ ਤੁਰੰਤ ਇੱਕ ਗੱਲ ਕਹੀ ਆਪਣੇ ADC ਨੂੰ ਕਿ ਇਹ ਜਿਹੜੀ ਫਾਈਲ ਹੈ, ਜਿਹੜੀ ਰਿਪਰੈਜ਼ੈਂਟੇਸ਼ਨ ਹੈ, ਮੇਰੇ ਬੈੱਡਰੂਮ ਦੇ ਵਿੱਚ ਰੱਖ ਦਿਓ, ਮੈਂ ਰਾਤ ਨੂੰ ਇਹਨੂੰ ਪੜ੍ਹਾਂਗਾ। ਔਰ ਅਗਲੇ ਦਿਨ ਉਹਨਾਂ ਨੇ ਕਾਰਵਾਈ ਕਰਦੇ ਹੋਏ ਸਾਰੇ ਨੋਟਿਸਸ ਜਿਹੜੇ ਆ ਉਹਨਾਂ ਤੇ ਕਾਰਵਾਈ ਰੁਕਵਾਈ ਔਰ ਇਹ ਸਕੂਲ ਜਿਹੜੇ ਨੇ ਲਗਾਤਾਰ ਜਿਹੜਾ ਹੈ ਉਹ ਚੰਡੀਗੜ੍ਹ ਦੀ ਸੇਵਾ ਕਰਦੇ ਆ ਰਹੇ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਮਿਲੇ ਸੀਗੇ ਗਵਰਨਰ ਸਾਹਿਬ ਨੂੰ, ਫੇਰ ਮਿਲੇ, ਐਜੂਕੇਸ਼ਨ ਸੈਕਟਰੀ ਪ੍ਰੇਰਨਾਪੁਰੀ ਮੈਡਮ ਜੀ ਨਾਲ ਗੱਲਬਾਤ ਹੋਈ, DBI ਸਾਹਿਬ ਬਰਾੜ ਸਾਹਿਬ ਨਾਲ ਗੱਲਬਾਤ ਹੋਈ ਔਰ ਇਹਨਾਂ ਦੀ ਰਿਕੋਗਨਾਈਜੇਸ਼ਨ ਦੇ ਲਈ ਇੱਕ ਪੂਰਾ ਇੱਕ ਲਾਮਬੰਦ ਜਿਹੜਾ ਪ੍ਰੋਗਰਾਮ ਤਿਆਰ ਕੀਤਾ ਗਿਆ, ਇੱਕ ਪਬਲਿਕ ਨੋਟਿਸ ਦਿੱਤਾ ਗਿਆ ਔਰ ਇਹਨਾਂ ਨੂੰ ਜਿਹੜਾ ਹੈਗਾ ਇਹ ਟਾਈਮ ਦਿੱਤਾ ਗਿਆ ਕਿ ਇਹ ਲੋਕ ਜਿਹੜਾ ਹੈ ਜੋ ਵੀ ਉਹਨਾਂ ਦੀਆਂ ਜੋ ਫਾਰਮੈਲਿਟੀਜ਼ ਨੇ ਰਾਈਟ ਟੂ ਐਜੂਕੇਸ਼ਨ ਦੇ ਵਿੱਚ, ਉਹ ਜਿੰਨੀਆਂ ਵੀ ਜੋ ਨੋਰਮਸ ਨੇ ਉਹਨਾਂ ਨੂੰ ਪੂਰਾ ਕਰਨਗੇ ਔਰ ਉਸ ਦੇ ਨਾਲ ਨਾਲ ਜਿਹੜੇ ਜਿਹੜੇ ਸਕੂਲ ਨੋਰਮਸ ਪੂਰੇ ਕਰਕੇ ਆਪਣੀ ਫਾਈਲ ਸਬਮਿਟ ਕਰਾਉਣਗੇ ਔਰ ਉਹਨਾਂ ਨੂੰ ਰਿਕੋਗਨਾਈਜੇਸ਼ਨ ਜਿਹੜੀ ਆ ਉਹ ਪਰਮਾਨੈਂਟ ਦਿੱਤੀ ਜਾਏਗੀ। ਔਰ ਮੈਨੂੰ ਪਤਾ ਲੱਗਿਆ, ਮੈਂ ਪਿਛਲੇ ਦਿਨਾਂ ਆਊਟ ਆਫ ਕੰਟਰੀ ਸੀਗਾ, ਕਿ ਜਿਹੜੀ ਹੈ ਟੈਂਪਰੇਰੀ ਪ੍ਰੋਵੀਜ਼ਨਲ ਜਿਹੜੀ ਹੈ ਰਿਕੋਗਨਾਈਜੇਸ਼ਨ ਉਹ ਇਹਨਾਂ ਨੂੰ ਦੇ ਦਿੱਤੀ ਗਈ ਜਿਨ੍ਹਾਂ ਨੇ ਵੀ ਅਪਲਾਈ ਕੀਤਾ ਔਰ ਅੱਗੇ ਜਿਸ ਪ੍ਰਕਾਰ ਦੇ ਨਾਲ ਇਹ ਨੋਰਮਸ ਨੂੰ ਪੂਰਾ ਕਰਨਗੇ ਔਰ ਇਹਨਾਂ ਸਕੂਲਾਂ ਨੂੰ ਰਿਕੋਗਨਾਈਜੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ। ਇਸੇ ਕੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਅੱਜ ਅਸੀਂ ਟੀਚਰਸ ਡੇ ਤੇ ਗਵਰਨਰ ਸਾਹਿਬ ਨੂੰ, ਦਲਜੀਤ ਸਿੰਘ ਜੀ ਜਿਹੜੇ ਪ੍ਰਧਾਨ ਨੇ, ਅਸ਼ੋਕ ਜੀ ਔਰ ਕੁਲਭੂਸ਼ਣ ਜੀ ਜਿਹੜੇ ਆਲ ਇੰਡੀਆ ਪ੍ਰੈਜ਼ੀਡੈਂਟ ਨੇ ਇੰਡੀਪੈਂਡੈਂਟ ਸਕੂਲਸ ਦੇ, ਇਹ ਲੋਕਾਂ ਨੇ ਗਵਰਨਰ ਸਾਹਿਬ ਦੇ ਅੱਗੇ ਇਹ ਕਿਹਾ ਸੀ ਕਿ ਉਹ ਟੀਚਰਸ ਡੇ ਦੇ ਉੱਤੇ ਇੱਕ ਪ੍ਰੋਗਰਾਮ ਕਰਨਾ ਚਾਹੁੰਦੇ ਨੇ ਔਰ ਉਹਨਾਂ ਨੂੰ ਚੀਫ ਗੈਸਟ ਬਣਾਇਆ ਸੀ। ਇਹ ਸ਼ਾਇਦ ਅੱਜ ਗਵਰਨਰ ਸਾਹਿਬ ਜੋ ਕਿ ਬਹੁਤ ਹੀ ਐਕਟਿਵ ਨੇ ਔਰ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਬਾੜ੍ਹ ਦੇ ਹਾਲਾਤ ਨੇ ਉਹਦਾ ਦੌਰਾ ਕਰ ਰਹੇ ਸੀਗੇ। ਕੱਲ੍ਹ ਉਹਨਾਂ ਨੂੰ ਥੋੜ੍ਹੀ ਤਬੀਅਤ ਵਿਗੜੀ ਹੈ, ਫਿਜ਼ੀਓਥੈਰੇਪੀ ਕਰਾਉਣੀ ਪਈ ਤੇ ਅੱਜ ਉਹ ਕਾਰਜਕ੍ਰਮ 'ਚ ਨਹੀਂ ਆ ਪਾਏ। ਲੇਕਿਨ ਅਸੀਂ ਇਹ ਸਾਰੇ ਕਾਰਜਕ੍ਰਮ ਦੀਆਂ ਜਿਹੜੀਆਂ ਝਲਕਾਂ ਨੇ ਉਹ ਗਵਰਨਰ ਸਾਹਿਬ ਅੱਗੇ ਰੱਖਾਂਗੇ ਔਰ ਜਿਸ ਪ੍ਰਕਾਰ ਦੇ ਨਾਲ ਇਹ ਸਕੂਲ ਨੋਰਮਸ ਵੀ ਪੂਰੇ ਕਰ ਰਹੇ ਨੇ ਔਰ ਇਹ ਸਕੂਲ ਬਹੁਤ ਹਾਈ ਜਿਹੜੀ ਹੈ ਲੈਵਲ ਦੀ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਨੇ। ਜਿਵੇਂ ਮੈਂ ਦੱਸਿਆ, ਪਿੰਡਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਚੀਪਰ ਔਰ ਕੁਆਲਿਟੀ ਐਜੂਕੇਸ਼ਨ ਦੇਣ ਦਾ ਇਹ ਕੰਮ ਕਰ ਰਹੇ ਨੇ। ਔਰ ਮੈਂ ਸਮਝਦਾ ਕਿ ਅੱਜ ਟੀਚਰਸ ਡੇ ਦੇ ਉੱਤੇ ਅੱਜ ਚੰਡੀਗੜ੍ਹ ਪ੍ਰਸ਼ਾਸਨ ਨੂੰ ਮੈਂ ਇਹੀ ਗੁਹਾਰ ਕਰਾਂਗਾ, ਗਵਰਨਰ ਸਾਹਿਬ ਨੂੰ ਇਹੀ ਬੇਨਤੀ ਕਰਾਂਗਾ ਕਿ ਇਹਨਾਂ ਸਕੂਲਾਂ ਨੂੰ ਜਲਦ ਤੋਂ ਜਲਦ ਜਿਹੜਾ ਹੈ, ਤਾਂ ਕਿ ਅਗਲੇ ਸੈਸ਼ਨ ਦੇ ਵਿੱਚ ਜਿਹੜੇ ਬੱਚੇ ਆਉਣ ਉਹ ਰਿਕੋਗਨਾਈਜ਼ ਸਕੂਲ ਦੇ ਵਿੱਚ ਪੜ੍ਹਨ, ਉਹਨਾਂ ਨੂੰ ਜਿਹੜੀਆਂ UID number ਜਾਂ ਹੋਰ ਸਾਰੀਆਂ ਦਿੱਕਤਾਂ ਆ ਰਹੀਆਂ ਨੇ ਉਹ ਅੱਗੇ ਦਿੱਕਤਾਂ ਨਾ ਆਉਣ। ਇਹ ਬੇਨਤੀ ਲੈ ਕੇ ਅਸੀਂ ਜਿਹੜਾ ਹੈ ਪ੍ਰਸ਼ਾਸਨ ਔਰ ਜਿਹੜਾ ਗਵਰਨਰ ਸਾਹਿਬ ਅੱਗੇ ਜਾਵਾਂਗੇ। ਔਰ ਮੈਂ ਦਲਜੀਤ ਸਿੰਘ ਜੀ ਨੂੰ ਔਰ ਇਹਨਾਂ ਦੀ ਸਾਰੀ ਆਰਗੇਨਾਈਜੇਸ਼ਨ ਨੂੰ, ਕੁਲਭੂਸ਼ਣ ਜੀ ਜਿਹੜੇ ਕਿ ਪੂਰੇ ਆਲ ਇੰਡੀਆ ਦੇ ਜਿਹੜੇ ਇੰਡੀਪੈਂਡੈਂਟ ਸਕੂਲਸ ਨੇ, ਪ੍ਰਾਈਵੇਟ ਸਕੂਲਸ ਨੇ, ਇਹਨਾਂ ਦਾ ਟਾਈਮ ਟੂ ਟਾਈਮ ਇਹਨਾਂ ਨੂੰ ਗਾਈਡ ਕਰਦੇ ਨੇ, ਇਹਨਾਂ ਦੇ ਲਈ ਲੜਾਈ ਲੜਦੇ ਨੇ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਟੀਚਰਸ ਡੇ ਦੀ ਵੀ ਵਧਾਈ ਦਿੰਦਾ ਔਰ ਇਸ ਪ੍ਰੋਗਰਾਮ ਦੀ ਵੀ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਸ ਲੈਵਲ ਦਾ, ਜਿਸ ਕੁਆਲਿਟੀ ਦਾ ਇਹਨਾਂ ਨੇ ਅੱਜ ਇੱਥੇ ਪ੍ਰੋਗਰਾਮ ਬੱਚਿਆਂ ਨੇ ਔਰ ਉਹਨਾਂ ਨੂੰ ਉਹਨਾਂ ਦੇ ਟੀਚਰਸ ਨੇ ਉਹਨਾਂ ਨੂੰ ਸਾਰਾ ਪ੍ਰੇਰਨਾ ਦੇ ਕੇ ਕੀਤਾ ਹੈ। ਮੈਂ ਸਮਝਦਾ ਕਿ ਆਪਣੇ ਆਪ 'ਚ ਇੱਕ ਉਦਾਹਰਣ ਹੈ ਕਿ ਕਿਸ ਤਰੀਕੇ ਦੀ ਕੁਆਲਿਟੀ ਐਜੂਕੇਸ਼ਨ ਇਹ ਸਕੂਲ ਆਪਣੇ ਬੱਚਿਆਂ ਨੂੰ ਦੇ ਰਿਹਾ।
सबसे पहले तो मैं शिक्षक दिवस पर चंडीगढ़ के सभी शिक्षकों को और देश के सभी शिक्षकों को शिक्षक दिवस की बहुत बहुत बधाई देता हूं और धन्यवाद करता हूं सूद साहब का और गवर्नर साहब का, जिनकी सरपरस्ती में ये प्रोग्राम का आयोजन किया गया। और सूद साहब ने अपने बेहतर तरीके से आपको बताया कि स्कूल कैसे क्वालिटी एजुकेशन दे रहे हैं और कितना बेहतरीन ये कार्यक्रम था। ये जो दर्शा रहा था कि ये स्कूल किस तरह की एजुकेशन ग्रामीण क्षेत्र के बच्चों को दे रहे हैं और शिक्षा आज मौलिक अधिकार में है और मौलिक अधिकार के अंदर ये बात कही गई है कि बच्चों को नेबरहुड में जो है एजुकेशन मिलनी चाहिए, सस्ती और अफोर्डेबल मिलनी चाहिए। ये काम जो है ये चंडीगढ़ के 94 स्कूल बड़े बेहतर तरीके से कर रहे हैं और सूद साहब की सरपरस्ती पे और गवर्नर साहब के आशीर्वाद से इनको प्रोविजनल रिकॉग्निशन भी जो दी गई है, तो मैं गवर्नर साहब को भी ये संदेश देना चाहता हूँ और सूद साहब तो इनके अब सरपरस्त बन ही गए हैं कि इसको 3 साल तक एक्सटेंड किया जाए, जो आरटीई में प्रोविज़न है और आरटीई में कहीं भी कोई जगह का प्रोविज़न नहीं है और प्रोविज़न नहीं है, बड़ा ही फ्लेक्सिबल आरटीई को कहा गया है ताकि 14 साल तक के बच्चों को अफोर्डेबल शिक्षा नेबरहुड में मिल सके। तो इनको फ्लेक्सिबल नॉर्म्स के तहत इनको जो है रिकॉग्नाइज किया जाए। 3 साल तो इनको तुरंत दिए जाए और उनकी अगर यूडाइस वगैरह की भी प्रॉब्लम है तो गवर्नर साहब और सूद साहब आप मिलकर जो है केंद्र सरकार को कहें, क्योंकि ये बच्चों की चॉइस को पूरा कर रहे हैं। और डेमोक्रेसी के अंदर अगर किसी को कोई स्कूल पसंद है तो उसकी वो चॉइस होती है कि वो स्कूल उसको मिल जाए। तो ये बच्चों की चॉइस है स्कूल और ये प्रोग्राम ने भी इसको जो है साबित कर दिया है। तो मैं सूद साहब आपका बहुत बहुत धन्यवाद करता हूँ और गवर्नर साहब का आशीर्वाद मैं मानता हूँ कि इन स्कूलों के साथ है और इनकी जो समस्याएं हैं उनके निदान का वक्त जो है आ चुका है और इनकी मान्यता तो पब्लिक ने इनको दी हुई है, आपने इनको प्रोविजनल मान्यता दिला दी, तो मुझे लगता है अब इनकी स्थायी मान्यता का भी समय जो है शुरू हो चुका है। जय हिंद, जय भारत।
आज शिक्षक दिवस के अवसर पर सभी शिक्षकों को, हमारे जो बच्चों ने प्रोग्राम तैयार किया है और देश के सभी शिक्षाविद जो शिक्षा प्रदान कर रहे हैं, उन सभी को मैं बधाई देता हूं। हमने यहाँ सेवा ऑर्गेनाइजेशन ਸਰਬਹਾਰਾ ਐਜੂਕੇਸ਼ਨ ਵੈਲਫੇਅਰ ਐਸੋਸੀਏਸ਼ਨ की तरफ से प्रोग्राम रखा था, जिसमें कि गवर्नर साहब ने आना था, कुछ तबीयत की वजह से वो नहीं आ पाए, तो सूद जी की अध्यक्षता में, अरुण सूद जी की अध्यक्षता में इस प्रोग्राम को अंजाम दिया गया। नीसा के प्रधान श्री कुलभूषण शर्मा जी यहाँ पे मौजूद हैं और उन्होंने इस प्रोग्राम को देखा, ग्रामीण बच्चों ने किस हिसाब से अपनी तैयारी से इस प्रोग्राम में और चांद लगाए और दूसरी ओर टीचर्स ने किस हिसाब से मेहनत करवाई, ये देखने की बात थी। और मैं एक बार फिर सभी की ओर से शिक्षकों को बधाई देता हूँ। Thank you.